ਸ਼ਾਮੀ ਵਿਜਨਗਰ ਚੌਂਕੀ 88 ਫੁੱਟ ਰੋਡ ਤੇ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀ ਜੀ ਕਿ ਦੋ ਅਣਪਛਾਤੇ ਨੌਜਵਾਨ ਵਰਨਾ ਵਾਈਟ ਗੱਡੀ ਤੇ ਘੁੰਮ ਰਹੇ ਨੇ ਤੇ ਉਹਨਾਂ ਕੋਲ ਇਲੈਗਲ ਵੈਪਨ ਵੀ ਹੋ ਸਕਦਾ ਇਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਸਬ ਇੰਸਪੈਕਟਰ ਜਗਵੀਰ ਸਿੰਘ ਤੇ ਇਹਨਾਂ ਨਾਲ ਬਾਕੀ ਪੁਲਿਸ ਪਾਰਟੀ ਨੇ ਜਦੋਂ ਨਾਕਾ ਲਾਇਆ ਤਾਂ ਇਹ ਵਰਨਾ ਗੱਡੀ ਆਈ ਤੇ ਵਰਨਾ ਗੱਡੀ ਨਾਕਾ ਤੋੜ ਕੇ ਜਦੋਂ ਭੱਜੀ ਤਾਂ ਸਾਡੀ ਪੁਲਿਸ ਪਾਰਟੀ ਨੇ ਉਹਨਾਂ ਨੂੰ ਚੇਸ ਕੀਤਾ ਇਸ ਚੇਸ ਦੇ ਵਿੱਚ 88 ਫੁੱਟ ਰੋਡ ਤੋਂ ਫੋਰੈਸਟ ਚੌਂਕ ਤੱਕ ਉਸ ਤੋਂ ਬਾਅਦ ਬਟਾਲਾ ਰੋਡ ਤੇ ਉਹਨਾਂ ਨੇ ਗੱਡੀ ਅੱਗੇ ਹੌਟ ਚੀਜ਼ ਹੋਇਆ ਕਰੀਬ 10-15 ਮਿੰਟ ਦਾ ਇਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਉਹਨਾਂ ਦੋਨਾਂ ਲੜਕਿਆਂ ਨੂੰ ਕਾਬੂ ਕੀਤਾ ਇਹਨਾਂ ਦੋਨਾਂ ਲੜਕਿਆਂ ਜਿਨ੍ਹਾਂ ਚ ਪਹਿਲੇ ਦਾ ਨਾਮ ਅਰਸ਼ਜੋਤ ਸਿੰਘ ਉਰਫ ਘੁੱਗੀ son of ਗੁਰਜੀਤ ਸਿੰਘ ਮੱਤੇਵਾਲ ਥਾਣੇ ਦਾ ਰਹਿਣ ਵਾਲਾ ਤੇ ਦੂਸਰਾ ਲੜਕਾ ਅਭਿਨਾਸ਼ son of ਅਸ਼ਵਨੀ ਕੁਮਾਰ ਇਹ ਮੁਸਤਫਾਬਾਦਾ ਰਹਿਣ ਵਾਲਾ ਤੇ ਇਹਨਾਂ ਕੋਲੋਂ ਸਾਨੂੰ ਇੱਕ 0.32 ਪਿਸਟਲ ਤੇ 7 ਲਾਈਵ ਰਾਉਂਡ ਵੀ ਰਿਕਵਰ ਹੋਏ ਨੇ ਤੇ ਇਸ ਤੋਂ ਬਾਅਦ ਅਸੀਂ ਇਹਨਾਂ ਦੇ ਖਿਲਾਫ ਅਧੀਨ ਧਾਰਾ 25 ਤੇ 27 ਆਮ ਜੈਕਟ ਦੇ ਤਹਿਤ ਪੁਲਿਸ ਸਟੇਸ਼ਨ ਸਦਰ ਵਿਖੇ ਮਕਦਮਾ ਰਜਿਸਟਰ ਕਰ ਰਹੇ ਪਹਿਲੇ ਕਿਤੇ ਮਾਮਲੇ ਦਰਜ ਇਤਨਾ ਵਿੱਚ ਜੋ ਅਰਸ਼ ਜੋਤ ਸਿੰਘ ਘੁੱਗੀ ਆ ਉਸ ਦੇ ਖਿਲਾਫ ਟੋਟਲ ਪੰਜ ਮਕਦਮੇ ਪਹਿਲਾਂ ਦਰਜ ਨੇ ਜਿਨ੍ਹਾਂ ਵਿੱਚ ਇਹ ਦੇ ਖਿਲਾਫ 2307 ਦੇ ਇਸ ਤੋਂ ਇਲਾਵਾ ਆਮ ਜੈਕਟ ਦੇ ਤਿੰਨ ਮਕਦਮੇ ਇੱਕ ਐਕਐਂਡੀਪੀਐ ਸੈਕਟ ਦਾ ਤੇ ਇੱਕ ਪ੍ਰਿਜ਼ਨ ਐਕਟ ਦਾ ਇਹਦੇ ਖਿਲਾਫ ਮਕਦਮਾ ਦਰ ਦੇ ਕਰੀਬ ਇਨਫੋਰਮੇਸ਼ਨ ਰਸੀਵ ਹੋਈ ਸੀ ਉਸ ਤੋਂ ਬਾਅਦ ਅਸੀਂ ਅੱਜ ਸ਼ਾਮੀ ਹੁਣ ਨਾਕਾ ਲਾਇਆ ਹੋਇਆ ਸੀ ਇਹੀ ਗੱਡੀ ਸਾਡੇ ਕੋਲ ਪਹੁੰਚੀ ਤਾਂ ਬਾਕੀ ਅਜੇ ਇਸ ਦੀ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਫਰਦਰ ਪੁਸ਼ਕੇ ਦੇ ਵਿੱਚ ਦੱਸ ਸਕਦੇ ਹਾਂ ਵੀ ਕਿੱਥੋਂ ਆ ਰਹੇ ਸੀ ਤੇ ਕੀ ਪਰਪਸ ਸੀ ਇਹਨੂੰ ਦੇਖ ਕੇ